ਚੱਕਿਆ।
ਇਹ
ਪਾਕਿਸਤਾਨ ਚ ਤੇ ਆ ਇੰਡੀਆ ਚ।
ਇੰਡੀਆ।
ਹੁਣ ਮੈਂ ਇਸ ਟਾਈਮ ਤੱਕ ਇੰਡੀਆ 'ਚ ਖੜਾ ਆ, ਵੜ ਗਏ ਪਾਕਿਸਤਾਨ ਦੇ ਵਿੱਚ।
ਪਾਕਿਸਤਾਨ ਵੜ ਗਏ ਬਈ ਸਾਰੇ।
ਜੋ ਵੀ ਆ, ਇਹੀ ਆ ਧਰਤੀ ਦੀ।
ਇਹੀ ਆ ਸਬੂਤ ਹੁਣ ਤੇਰਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਹੁਣ ਅਸੀਂ ਪਹੁੰਚ ਗਏ ਕੋਰੀਡੋਰ, ਮੇਰੇ ਪਿਛਲੀ ਬੈਕ ਸਾਈਡ ਹੈ। ਤੇ ਕਰਦੇ ਹੁਣ ਆਪਾਂ ਵੀਡੀਓ ਸ਼ੁਰੂ। ਅਮਨਾ ਪਹਿਲੀ ਵਾਰ ਹੈ, ਕਿਵੇਂ ਲੱਗਦਾ ਅਮਨੇ?
बहुत अच्छा लग रहा है।
ਲੱਗ ਰਿਹਾ ਐਨ ਪੂਰਾ ਲਗਜ਼ਰੀ।
ਸਹੀ ਗੱਲ ਹੈ।
ਤੇ ਚੱਲਦੇ ਹੁਣ ਅੰਦਰ ਬਈ ਆਪਾਂ। ਤਿਰੰਗਾ ਆਪਣਾ ਤਾਰਿਆ ਬਈ ਅੱਜ, ਨਵਾਂ ਚੜਾਉਂਗੇ ਲੱਗਦਾ। ਚਲੋ ਜੀ, ਉਹ ਸਾਹਮਣੇ ਨੂੰ ਐਂਟਰੀ ਆ। ਚਲੋ ਬਈ, ਉਰੇ ਨੂੰ ਐਂਟਰੀ ਆ।
यहाँ से वहाँ के लिए ਲੰਗਰ
ਤੇ ਉਹ ਲਿਖਿਆ ਵਾ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ। ਤੇ ਉਹ ਦੇਖੋ ਲਾਈਨਾਂ ਲੱਗ ਗਈਆਂ ਉੱਥੇ ਬਈ, ਆਪਾਂ ਵੀ ਖੜੀਏ ਹੁਣ ਉੱਥੇ ਆ ਕੇ। ਤੇ ਲੋ ਜੀ, ਉਰੇ ਪੋਲੀਓ ਦੀ ਬੂੰਦਾਂ ਪਿਲਾਈ ਜਾਂਦੀ ਆ।
ਯਾਰ, ਬਾਕੀ ਆਪਣਾ ਕੋਈ ਪੇਪਰ ਨਹੀਂ ਚਾਹੀਦਾ, ਪਾਸਪੋਰਟ ਤੇ ਇਕੱਲਾ ਹੀ ਹੈ।
ਤੇ ਇੱਧਰ ਅੱਗੇ ਇਮੀਗ੍ਰੇਸ਼ਨ ਆਉਣਾ ਸਾਡਾ ਚੈਕਿੰਗ, ਫਿਰ ਉਰੇ ਵੀਡੀਓ ਬੰਦ ਕਰ ਦਿੰਦੇ, ਉੱਥੇ ਬਾਹਰ ਵੀਡੀਓ ਬਣਾਉਣ ਦਿੰਦੇ। ਹਾਂ, ਤੇ ਆ ਬਈ ਕੋਰੀਡੋਰ ਉੱਪਰ ਤੇ ਹੁਣ ਅਸੀਂ ਐਨ ਇਹਦੇ ਗੱਭੇ ਖੜੇ ਬਈ। ਟਰੈਕਟਰ ਲੱਭੇ ਹੋਣਾ, ਕਿੱਥੇ ਖੜਾ?
ਉਹ ਯਾਰ, ਉਹ ਉਹ ਨਹੀਂ, ਧੋਣ ਨੇ ਦਿੱਤਾ ਵਾ।
ਖੜਾ ਹੋ ਯਾਰ, ਕੌਣ ਲੈ ਗਿਆ? ਧੋਣ ਨੇ ਦਿੱਤਾ ਵਾ। ਚਲੋ ਬਈ, ਚੱਲੀਏ ਹੁਣ ਅੱਗੇ।
ਗੱਡੀ ਖੜੀ ਮੇਰੀ ਲੈਂਬੋਰਗਿਨੀ।
ਬਸ ਠੀਕ ਹੈ। ਚਲੋ ਬਈ, ਸਾਰਾ ਕੁਝ ਕਲੀਅਰ ਹੋ ਗਿਆ ਤੇ ਆਹ ਗੱਡੀਆਂ ਆ ਗਈਆਂ।
ਸਾਰੇ ਬੰਦੇ ਬੈਠਣਗੇ ਤੇ ਬਾਈ ਲੈ ਕੇ ਜਾਊਗਾ। ਬੜਾ ਧੰਨਵਾਦ ਬਾਈ ਦਾ।
ਖੜ੍ਹ ਜਾ, ਸਾਡਾ ਇੱਕ ਬੰਦਾ ਰਹਿ ਗਿਆ ਜੀ। ਕੌਣ? ਅਮਨਾ ਰਹਿ ਗਿਆ, ਅਮਨਾ।
ਜੇ
ਹਾਂਜੀ, ਬਹੁਤ ਵਧੀਆ ਬਾਈ ਅਮਨੇ, ਤੇਰਾ ਬਹੁਤ ਬਹੁਤ thank you, ਤੂੰ ਸਾਨੂੰ ਲੈ ਕੇ ਆਇਆ ਇੱਥੇ ਘੁਮਾਉਣ।
ਫਸ ਗਿਆ ਥੋੜਾ ਜਿਹਾ।
ਕਹਿੰਦਾ ਸਰਕਾਰੀ ਗੱਡੀਆਂ ਇਹ ਬਗੈਰ ਤੇਲ ਤੇ ਚੱਲਦੀਆਂ ਇਹ।
ਹਾਂ, ਬਗੈਰ ਆਵਾਜ਼ ਤੇ।
ਹਾਂਜੀ ਪ੍ਰਧਾਨ ਜੀ।
ਅੱਜ ਤਾਂ ਇੱਧਰ ਆਪਾਂ ਬੰਨ ਤੇ ਪਰਲੀ ਸਾਈਡ ਜਾ ਕੇ ਉਹ ਆ, ਇਹ ਤਾਂ ਪੰਜਾਬ ਤੇ ਆ।
ਬੜੀ ਸਪੀਡ ਆ ਗੱਡੀਆਂ ਦੀ, ਹੈ ਨਾ? ਉਹਨੇ ਨੀ ਸਤਿ ਸ੍ਰੀ ਅਕਾਲ ਬੁਲਾਉਣੀ ਸੀ।
ਡਰ ਕੇ ਤਾਂ ਬਾਈ ਦੇਖੀ ਪੁੱਠੀ ਹੋਣਾ ਕਰਦੀ।
ਰੋਜ਼ ਦਾ ਤਜਰਬਾ ਬਾਈ ਦਾ। ਬੜੀ ਛੇਤੀ ਆਏ ਏਅਰਪੋਰਟ ਪਰ।
ਇੱਥੇ ਪਹੁੰਚ ਗਏ ਆਪਾਂ।
ਗੱਡੀ ਪਾਸਪੋਰਟ ਚੈੱਕ ਕਰਾਉਣਾ ਜੀ, ਗੇਟ ਕ੍ਰਾਸ ਕਰਨਾ, ਅੱਗੇ ਉਹਨਾਂ ਦੀ ਬੱਸ।
ਬੱਸ ਲੈ ਕੇ ਜਾਓ ਸਾਨੂੰ।
ਕਰਦੇ ਦੀ ਬਣਾ ਲਈ ਨਾ।
ਤੇ ਲੋ ਬਾਈ, ਪਹੁੰਚ ਚੱਲੇ ਪਾਕਿਸਤਾਨ।
ਇਹ ਗੇਟ ਨੂੰ ਪਰਲੇ ਨੂੰ।
ਜਿਹੜੇ ਮਰਜ਼ੀ ਨੂੰ ਵੜ ਜਾਓ।
ਲਓ ਜੀ, ਲਾਈਨਾਂ ਪਾਰ ਹੋਣ ਲੱਗੀਆਂ। ਤੇ ਆਹ ਪੈਰ ਚੱਕਿਆ।
ਇਹ
ਪਾਕਿਸਤਾਨ ਚ ਤੇ ਆ ਇੰਡੀਆ ਚ।
ਇੰਡੀਆ।
ਹੁਣ ਮੈਂ ਇਸ ਟਾਈਮ ਤੱਕ ਇੰਡੀਆ 'ਚ ਖੜਾ ਆ, ਵੜ ਗਏ ਪਾਕਿਸਤਾਨ ਦੇ ਵਿੱਚ।
ਪਾਕਿਸਤਾਨ ਵੜ ਗਏ ਬਈ ਸਾਰੇ।
ਆ ਜਾਓ, ਆ ਜਾਓ, ਉਧਰ ਆਪਣੀਆਂ ਗੱਡੀਆਂ ਖੜੀਆਂ।
ਹੋਰ ਤਾਂ ਬਾਰਡਰ ਕਈ ਵਾਰ ਹੋ ਲਿਆ, ਪਹਿਲੀ ਵਾਰ ਹੋਇਆ।
ਠੀਕ ਹੈ, ਠੀਕ ਹੈ।
ਮੈਂ ਖਿੱਚਦਾ। ਬਾਈ ਪਾਕਿਸਤਾਨ ਆ ਗਏ, ਪਾਕਿਸਤਾਨ। ਦਿਖਾ ਦਿਓ, ਦਿਖਾ ਦਿਓ। ਤੇ ਲੋ ਬਾਈ, ਇੰਡੀਆ ਬਾਏ ਬਾਏ, ਤੇ ਹੁਣ ਆ ਗਏ ਪਾਕਿਸਤਾਨ ਚ ਐਂਟਰ, ਤੇ ਸਾਡੀ ਬੱਸ ਵੇਟ ਕਰਦੀ ਹੈ। ਲੋ ਬਾਈ, ਚੱਲ ਪਏ। ਸਾਡੇ ਬੰਦੇ ਬੈਠੇ ਸਾਰੇ ਹੀ। ਹਾਂ ਬਾਈ, ਠੀਕ ਹੈ?
ਠੀਕ ਹੈ ਬਾਈ।
ਏਸੀ ਹੈ ਨਾ ਪੂਰਾ ਚੱਲ ਰਿਹਾ? ਬੱਚੇ ਸਾਰੇ ਬੈਠੇ।
ਫੇਰ ਗਾਂ ਹੈ ਜੀ ਬੱਸ ਦੇ ਬਹਿ ਜਾਣਾ। ਚਲੋ ਠੀਕ ਆ।
ਕੋਈ ਉਰੇ ਤੋਂ ਟਿਕਟ ਮਿਲਣੀ ਸਾਡੀ।
ਲੈ ਮੈਂ
ਲੈਣ ਲੱਗੀ।
ਲਾਸਟ ਹੈ ਸਾਡੀ ਮੈਨੂੰ ਲੱਗਦਾ।
ਇਹ ਲਾਸਟ ਆ ਬਸ ਜੀ।
ਇਹਦੇ ਬਾਅਦ ਅਸੀਂ ਪਾਕਿਸਤਾਨ ਦੇ ਵਿੱਚ।
ਹੁਣ ਵੀ ਬਾਈ ਆਪਾਂ ਪਿੱਛੇ ਆ।
ਲੋ ਜੀ ਵੀ ਮਿਲ ਗਈ ਸਲਿੱਪ ਤੇ ਲਵਾਈ, ਔਰ ਹੁਣ ਸਲਿੱਪ ਆਪਾਂ ਸਟੈਂਪ ਲੱਗਣੀ ਬਈ। ਚਲੋ ਸਟੈਂਪ ਲਾ ਕੇ ਕਾਰਡ ਮਿਲ ਗਿਆ। ਆ ਗਏ, ਆ ਗਏ, ਆ ਗਏ। ਪਾ ਲਏ ਕਾਰਡ ਗਲਾਂ 'ਚ ਹੀ? ਗਲਾਂ 'ਚ ਕਾਰਡ ਪਾ ਲਏ।
ਇਹਨੂੰ ਪਾਸਪੋਰਟ ਨੂੰ ਸਾਂਭ ਕੇ ਵਿੱਚ ਪਾ ਲੈ। ਹੁਣ ਤੇਰੀ ਬਸ ਇਹੀ ਹੈ।
ਇਹੀ ਹੈ।
ਪਾਇਆ ਮਾਇਆ ਜੋ ਵੀ ਹੈ ਆਪਣਾ ਹੀ ਸਰ ਜੀ। ਜੋ ਵੀ ਹੈ ਇਹੀ ਆ ਧਰਤੀ
ਇਹੀ ਆ ਸਬੂਤ ਹੁਣ ਤੇਰਾ।
ਕਿਹੜਾ ਰਹਿ ਗਿਆ?
ਹਾਂ।
ਬਸ ਚੱਲੀ। ਆਪਣੇ ਬੰਦੇ ਹੋ ਗਏ ਪੂਰੇ।
ਆ ਗਿਆ ਪ੍ਰਧਾਨ ਵੀ।
ਇੱਕ ਬੰਦਾ ਰਹਿ ਗਿਆ ਬਾਈ ਸਾਡਾ।
ਚਲੋ। ਹਾਂ ਬਾਈ, ਓਕੇ।
ਚੜ੍ਹ ਜਾਓ ਬਾਈ ਬੱਸਾਂ 'ਚ। ਉਹ ਬਹੁਤ ਲੇਟ ਤੁਰਨੀ ਉਹ। ਚਲੋ ਵੀ ਚਲੋ। ਬਹਿ ਜਾਓ, ਬਹਿ ਜਾਓ ਹੁਣ ਤੁਸੀਂ। ਬਾ ਆਖਰੀ ਆ ਹੁਣ।
ਮਲਕੀਤ ਭਾਜੀ ਆ ਫੜੇ।
ਬਾਈ ਪਾਸਪੋਰਟ ਆਪਣੇ ਹੁਣ ਬੈਗਾਂ 'ਚ ਪਾ ਲਓ।
ਕਿਆ ਪੁੱਛ ਰਿਹਾ ਸੀ ਬਾਈ ਉਹ?
ਉਹਦਾ ਕਹਿੰਦਾ ਗੰਨੇ ਦਾ ਕਿਆ ਰੇਟ ਚੱਲਦਾ ਤੁਹਾਡੇ ਕੋਲ?
ਚੱਲ ਦੱਸ ਦੇ, ਟਰਾਲਾ ਭਰੇ ਲਿਆਂਦੇ ਨੇ।
ਪਾ ਲੈ।
ਵਿੱਚ ਪਾਇਆ ਹੋਇਆ।
ਇਹ 'ਚ, ਇਹ 'ਚ।
ਆਹ ਕਣਕ, ਗੰਨਾ, ਜੀਰੀ।
ਬਾ ਹੁਣ ਕਾਰਡ ਲੈਣ ਆਇਆ, ਸਕੂਲ ਦਾ ਨਿਆਣਾ ਆਇਆ ਹੁੰਦਾ। ਲੋ ਵੀ ਰਾਵੀ ਦਰਿਆ ਆ ਗਿਆ। ਆ ਦਰਸ਼ਨੀ ਡਿਊਟੀ।
ਆਜੋ ਵੀਰ ਜੀ, ਆਜੋ, ਆਜੋ। ਸਭ ਤੋਂ ਪਹਿਲਾਂ ਜੀ ਸਾਰੇ ਮਹਿਮਾਨਾਂ ਨੂੰ, ਵੀਰਾਂ ਨੂੰ, ਸਾਡੀਆਂ ਭੈਣਾਂ ਨੂੰ ਪਾਕਿਸਤਾਨ ਔਰ ਕਰਤਾਰਪੁਰ ਆਉਣ ਤੇ ਸਾਡੀ ਤਰਫੋਂ ਜੀ ਆਇਆਂ ਨੂੰ, welcome, Sat Sri ਅਕਾਲ। ਸਾਡੇ ਸਾਰੇ ਮਹਿਮਾਨ ਆਪਣੇ ਡਾਕੂਮੈਂਟਸ, ਪਾਸਪੋਰਟ ਸੰਭਾਲ ਲੈਣਗੇ। ਦਰਬਾਰ ਸਾਹਿਬ ਦੇ ਅੰਦਰ ਕਿਸੇ ਵੀ ਜਗ੍ਹਾ ਡਾਕੂਮੈਂਟਸ ਚੈੱਕ ਨਹੀਂ ਹੋਣਗੇ। ਆਪ ਜੀ ਨੂੰ ਵਿਜ਼ਿਟਿੰਗ ਕਾਰਡ ਮਿਲੇ ਨੇ, ਸੇਮ ਇਸੇ ਤਰੀਕੇ ਨਾਲ ਹੈਂਗ ਰੱਖਣੇ ਨੇ, ਕਿਸੇ ਨਾਲ ਚੇਂਜ ਨਹੀਂ ਕਰਨੇ, ਗੁੰਮ ਨਹੀਂ ਕਰਨੇ। ਆਪ ਜੀ 4 ਵਜੇ ਤੱਕ ਸਾਡੇ ਕੋਲ ਸਟੇ ਕਰੋਗੇ। 4 ਵਜੇ ਤੋਂ ਪਹਿਲਾਂ ਵੀ ਆਪ ਜੀ ਦਰਸ਼ਨ ਕਰਕੇ ਵਾਪਸ ਜਾ
ਜੋੜਾ ਘਰ, ਜੋੜੇ ਜਮ੍ਹਾਂ ਕਰਾਈਏ। ਗੱਲਾਂ ਮਾਰਦੇ ਜਾਂਦੇ ਸਾਰੇ। ਤੇ ਸਾਹਮਣੇ ਗੁਰਦੁਆਰਾ ਸਾਹਿਬ, ਅੱਜ ਮੀਂਹ ਪਿਆ ਵਾ, ਸਾਰੇ ਗਿੱਲੇ ਤੇ ਲੱਗ ਜਾਂਦੇ, ਫਿਰ ਤਿਲਕਣ ਦਾ ਡਰ ਆ ਬਈ। ਅਰੇ ਬਈ, ਗਰੁੱਪ ਫੋਟੋ ਕਰ ਲਈਏ ਆਪਾਂ ਇੱਕ।
ਕਿਹੜੀ ਲਾਈਨ 'ਚ ਖੜੀਏ?
ਔਰ ਯਾਰ, ਗਰੁੱਪ ਫੋਟੋ ਲੈ ਲਈਏ ਇੱਕ।
ਆ ਜਾਓ ਬਾਈ, ਸਾਰਾ ਗਰੁੱਪ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਕਰੋ ਜੀ ਦਰਸ਼ਨ।
ਤੇ ਅਸੀਂ ਉੱਪਰ ਆ ਗਏ ਆਂ ਸਿਖਰ ਵਾ, ਤੇ ਉੱਤੇ ਵਿਊ ਚੈੱਕ ਕਰੋ ਬਾਈ। ਜਿੰਦਾ ਲਾਇਆ ਉਰੇ ਨਹੀਂ, ਬਾਹਰ ਨਿਕਲੀ ਜਾਂਦੇ ਤੇ। ਔਰ ਆਪਣੇ ਖੇਤ ਚੈੱਕ ਕਰੋ ਉੱਪਰ ਹੋਰ।
ਉਹ ਬਾਰਡਰ ਆ ਨਾ ਸਾਹਮਣੇ, ਜਿਹੜੇ ਦਰਖਤ ਦਰਖਤ ਦਿਖਦੇ ਹਨ।
ਕਿਹੜੇ? ਹਾਂ, ਉਹ ਬਾਰਡਰ ਆਪਣਾ। ਹਾਂ, ਉਹ ਸਾਹਮਣੇ ਬਾਰਡਰ ਆਪਣਾ।
ਸਫੈਦੇ ਸਫੈਦਾ ਲਾਇਆ ਹੋਇਆ।
ਹਾਂ। ਤੇ ਆਹ ਸਾਡੇ ਖੂਹ ਸਾਹਿਬ ਹੈ। ਇੱਧਰ ਨੂੰ ਦੇਖੇ ਨਾ, ਕਿੰਨੀ ਸੁੰਦਰ ਲੱਗਦੀ ਇਮਾਰਤ। ਤੇ ਹੁਣ ਛਕੀਏ ਲੰਗਰ, ਸਾਡੇ ਸਾਰੇ ਬੈਠੇ ਉਰੇ। ਸਰੋਵਰ ਸਾਹਿਬ। ਤੇ ਇੱਧਰ ਬਾਬਾ ਨਾਨਕ ਜੀ ਉਰੇ ਖੇਤੀ ਕਰਦੇ ਸੀਗੇ। ਤੇ ਉਹ ਸਾਹਮਣੇ ਖੰਡਾ ਸਾਹਿਬ ਹੈ।
ਪੂਰੀ ਉਹ ਬਾਈ, ਇੱਥੇ ਕਣਕ ਬੀਜਦੇ ਕੱਲੀ।
ਤੇ ਲਓ ਜੀ, ਸਾਹਮਣੇ ਕਿਰਪਾਨ ਬਣੀ ਵੀ।
ਖੋਲ੍ਹਣ ਵਾਲਾ ਤਾਂ ਮਹਾਰਾਜ ਹੈ, ਸਾਡੇ ਵਰਗੇ ਭਗਾਂ ਵਾਲੇ ਆ ਜਿਹੜੇ ਕੀ।
ਹਾਂਜੀ, ਕੈਸੇ ਲੱਗੇ ਘੁੰਮ ਕੇ?
ਬਹੁਤ ਵਧੀਆ ਲੱਗਿਆ ਬਾਈ।
ਲੈ ਤੁਹਾਡੀ ਇੰਟਰਵਿਊ ਲਈਏ।
ਦੁਬਾਰਾ ਆਵਾਂਗੇ ਆਪਾਂ ਫੇਰ।
ਹੁਣ ਕਿਹੜੇ ਪਾਸੋਂ ਆਉਣਾ? ਇੱਧਰੋਂ ਆਉਣਾ ਕਿ ਉੱਧਰੋਂ ਆਉਣਾ?
ਉੱਧਰੋਂ ਆਵਾਂਗੇ ਬਸ ਇੱਕ ਕੰਮ ਕਰਕੇ।
ਬਸ, ਬਸ ਠੀਕ।
ਉਹ ਹੋ ਗਿਆ ਮੇਰਾ, ਫਿਰ ਆਪਾਂ ਉੱਧਰੋਂ ਆਵਾਂਗੇ।
ਬਸ ਠੀਕ, ਪਾਕਿਸਤਾਨ ਕੰਨੀ ਦਾ।
ਹਾਂ, ਫਿਰ ਰਹਿ ਕੇ ਜਾਵਾਂਗੇ ਉਰੇ।
ਬਸ ਠੀਕ ਹੈ।
ਚੱਲੀਏ ਹੁਣ ਬਾਗ ਦੇਖਣ ਚੱਲੀਏ।
ਚਲੋ।
ਚਲੋ ਬਈ, ਗਰਮੀ ਬਹੁਤ ਹੈ, ਗਰਮੀ ਸਿਖਾ ਰਹੇ ਭਾਜੀ ਕੋਲ ਆਏ ਨੇ। ਹੋਰ ਭਾਜੀ ਠੀਕ ਹੈ ਜੀ?
ਵਧੀਆ ਭਾਜੀ, ਵਧੀਆ।
ਐਨ ਓਕੇ ਰਿਪੋਰਟ ਜੀ। ਤੇ ਹੁਣ ਹਵਾ ਸੇਕ ਰਹੇ, ਗਰਮੀ ਨਾਲ ਭਿੱਜ ਗਏ ਪੂਰੇ। ਆਹ ਦੇਖੋ ਮੁੰਡੇ ਦਾ ਹਾਲ।
ਗਰਮੀ ਨੇ ਹਰ ਇੱਕ ਦੀ ਭਾਜੀ ਮੱਤ ਮਾਰੀ ਹੋਈ।
ਹਾਂਜੀ, ਹਾਂਜੀ।
ਕੋਈ ਹਾਲ ਨਹੀਂ ਹੈ, ਫਿਰ ਵੀ ਜ਼ਰਾ ਦੇਸੀ ਪੈਂਦਾ ਪਿਆ ਤੇ ਵਧੀਆ ਹੋ ਗਿਆ।
ਸਵੇਰੇ ਵੈਸੇ ਮੀਂਹ ਪੈ ਗਿਆ ਤਾਂ।
ਹਾਂਜੀ ਭਾਜੀ।
ਉਰੇ ਕਿੰਨਾ ਕੁ ਪਿਆ ਸਵੇਰੇ ਮੀਂਹ?
ਠੀਕ ਹੀ ਪੈ ਗਿਆ।
ਠੀਕ ਪੈ ਗਿਆ। ਸਾਡੇ ਵੀ ਠੀਕ ਠੀਕ ਹੀ ਪਿਆ ਮਾੜਾ ਮੋਟਾ।
ਭਾਜੀ, ਬਸ ਜਗ੍ਹਾ ਹੀ ਹੈ।
ਹਾਂਜੀ।
ਇੱਥੇ ਆ ਕੇ ਕਿਸੇ ਦਾ ਵੀ ਦਿਲ ਕਰਦਾ, ਬਸ ਮਜਬੂਰੀ ਹੈ।
ਮਜਬੂਰੀ।
ਜਾਣਾ ਪੈਂਦਾ ਭਾਜੀ, ਤੇ ਕਿਹਦਾ ਦਿਲ ਕਰਦਾ?
ਨਾਈਟ ਸਟੇ ਅਲਾਉ ਨਹੀਂ ਨਾ ਕਰਦੇ ਜਿਹੜਾ ਬੰਦਾ।
ਇਹ ਹੁਣ ਵਾਹਗਾ ਬਾਰਡਰ ਦੀ ਸਾਈਡ ਤੋਂ ਉਹ ਫਿਰ 2 ਦਿਨ ਹੈ।
ਹਾਂ, ਦੋ ਹੀ ਅਸੀਂ ਦੋ ਰਾਤਾਂ ਲਾ ਕੇ ਗਏ ਤੇ ਬਈ, ਬਹੁਤ ਜੀ ਲੱਗਿਆ ਉਰੇ।
ਫਿਰ ਐਵੇਂ ਤੇ ਭਾਜੀ 4 ਵਜੇ ਤੱਕ ਇੰਨਾ ਟਾਈਮ ਦਿੱਤਾ ਉਹ ਤੇ ਜਾਣਾ ਹੀ।
ਚਾਰ, ਅਗਲਾ 3 ਵਜੇ।
ਹਾਂ, ਤਕਰੀਬਨ, ਲੇਕਿਨ ਇੱਥੇ 5 ਤੋਂ ਲਾ ਕੇ 4 ਵਜੇ, ਉਸ ਤੋਂ ਬਾਅਦ ਫਿਰ ਵਾਪਸੀ।
ਆ ਵੀ ਮਿਲ ਗਿਆ ਛੋਟੇ ਨਿਆਣੇ ਨੂੰ। ਕਿੰਨਾ ਔਖਾ ਮਿਲਿਆ? ਕਿਆ ਮਿਲਿਆ, ਕਿਆ ਚੀਜ਼ ਹੈ?
ਜੁੱਤੀ ਉਹ ਲੈਣੀ ਆ, ਮੈਂ ਪੁੱਛਣਾ ਭੈਣ ਨੂੰ।
ਅੱਛਾ, ਬਸ ਫੋਨ ਹੀ ਮਿਲਣਾ ਉਰੇ।
ਮਿਲ ਜੂਗਾ।
ਮਿਲ ਜਾਣਾ।
ਮੈਂ ਇੱਥੇ ਲੰਗਰ ਹਾਲ ਦੇ ਕੋਲ ਨਾਲ ਆ ਜਾਂਦੀ ਹੈ ਸਰਵਿਸ।
ਅੱਛਾ ਜੀ।
ਇੱਥੇ ਜਰਾ ਕੁ ਥੋੜ੍ਹਾ ਕੁ ਦੂਰ ਹੋ ਜਾਂਦਾ।
ਹਾਂਜੀ, ਹਾਂਜੀ।
ਕਰਕੇ ਨਹੀਂ ਆਉਂਦੀ, ਪਰ ਪਿੱਛੋਂ ਜਿਨ੍ਹਾਂ ਦੇ ਹੈਵੀ ਮੋਬਾਈਲ ਨੇ ਨਾ, ਉਹ ਉਹਨਾਂ ਦੀ ਸਰਵਿਸ ਆ ਜਾਂਦੀ ਹੈ।
ਲੈ ਬਾਈ।
ਹੈ ਨਹੀਂ, ਘੱਟ ਆ ਉਰੇ। ਲਓ ਬਈ, ਦੇਖੀਏ ਜੁੱਤੀ।
ਲੰਘ ਆਓ, ਲੰਘ ਆਓ, ਪੱਖੇ ਅੱਗੇ ਬੈਠ ਜਾਓ, ਆ ਜਾਓ ਵੀਰ ਜੀ, ਆ ਜਾਓ। 2 ਸਾਲ ਦੇ ਬੱਚੇ ਦੀ ਆ ਵੇਖੋ ਪਸੰਦ। ਕੁੜੀ ਹੈ, ਬੱਚੀ ਹੈ, ਹਾਂਜੀ, ਆ ਵੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਆ ਵੇਖੋ ਵੈਰਾਈਟੀਆਂ ਲੱਗੀਆਂ।
ਸੋਹਣੇ ਆ।
ਉਹ ਹਾਂ, ਸੋਹਣੇ ਆ। ਇਹ ਤਾਂ ਮੁੰਡੇ ਦੀ ਆ ਨਾ। ਮੈਂ ਕਿਹਾ ਦੇਖਦਾ ਕਿਹੜੀ, ਕੀ ਪ੍ਰਾਈਸ ਹੈ ਇਹਨਾਂ ਦਾ ਭਾਜੀ?
ਇਹ ਵੀਰ ਜੀ, ਇੰਡੀਆ ਕਰੰਸੀ 300 ਰੁਪਏ ਦੀ। ਇਸ ਤੋਂ ਵੱਡਾ ਸਾਈਜ਼ ਲੈਣਾ ਤੇ ਵੀਰ ਜੀ, ਤੁਸੀਂ ਉੱਥੇ ਅਗਰ ਤੁਹਾਡੇ ਕੋਲ ਪਾਕਿਸਤਾਨੀ ਹੈ ਤੇ ਫਿਰ ਤੁਸੀਂ ਪਾਕਿਸਤਾਨੀ ਦੇਣੇ, ਅਗਰ ਤੁਹਾਡੇ ਕੋਲ ਪਾਕਿਸਤਾਨੀ ਨਹੀਂ ਤੇ ਅਸੀਂ ਉੱਥੇ ਤੁਹਾਡੇ ਨਾਲ ਚੱਲਾਂਗੇ, ਤੁਸੀਂ ਬੈਂਕ ਵਾਲਿਆਂ ਨੂੰ ਉਹਨਾਂ ਨੂੰ ਦੇ ਦੇਣੇ ਨੇ, ਉਹਨਾਂ 2 ਰੁਪਏ 80 ਪੈਸੇ ਨੇ ਜਿੰਨੇ ਪਾਕਿਸਤਾਨ।
300 ਖੁੱਲ੍ਹਾ ਚਾਹੀਦਾ ਤੁਹਾਨੂੰ?
ਲੈ ਬਈ, ਤੁਹਾਨੂੰ ਪੰਜਾਬੀ ਕੈਫੇ ਫੂਡ।
ਬਾਈ, ਪਾਕਿਸਤਾਨੀ ਠੰਡਾ ਪੀਤਾ, ਪਹਿਲਾਂ ਕੋਕ ਪੀਤਾ। ਮਤਲਬ ਬਾਈ, ਕੋਕ ਉਰੇ ਕਿੰਨੇ ਦਾ?
70 ਰੁਪਏ ਦਾ।
ਇੰਨੀ ਕੁ ਬੋਤਲ ਬਾਈ, ਆਪਣੇ ਉਰੇ ਮਿਲਦੀ ਹੈ, ਮੈਂ ਕਹਿੰਦਾ 30 ਰੁਪਏ ਦੀ ਹੈ ਨਾ।
20 ਰੁਪਏ ਦੀ।
20 ਰੁਪਏ ਦੀ ਹੈ ਨਾ। ਉਹ ਥੋੜ੍ਹੀ ਜਿਹੀ ਬੜੀ ਤੀ, ਚੱਲ 30 ਦੀ ਲਾ ਲੈ। ਹਾਂ। ਉਰੇ ਮਿਲੀ ਬਾਈ ਇੰਡੀਅਨ ਰੁਪਏ ਚ 70 ਰੁਪਏ ਦੀ, 70 ਰੁਪਏ। ਪਾਕਿਸਤਾਨ ਚ 200 ਰੁਪਏ ਦੀ।
200 ਨਾ, ਬਾਈ, 200, ਹਾਂ ਭਾਈ, 200 ਦੀ, 200 ਦੀ।
ਇੰਨੀ ਮਹਿੰਗਾਈ ਉਰੇ ਦੇਖ ਲਓ। ਹੁਣ ਆਹ ਦੇਖ।
ਉਹ ਫਿਰ ਇਹਨਾਂ ਨੇ ਆਪਣਾ ਖਰਚਾ ਕੱਢਣਾ ਨਾ ਵਿੱਕੀ ਦਾ ਸਾਰਾ ਸੂਰਾ।
ਨਹੀਂ, ਪਾਕਿਸਤਾਨ ਚ ਵੀ ਜ਼ਿਆਦਾ ਮਹਿੰਗੀ ਆ ਉਹ।
ਅੰਦਰ ਸਸਤੀ ਹੈ।
ਅੰਦਰ ਸਸਤੀ ਆ?
ਹਾਂ।
ਅੰਦਰ 100 ਰੁਪਏ ਦੀ ਹੋਏਗੀ ਪਾਕਿਸਤਾਨ।
ਹਾਂ, 100 ਰੁਪਏ ਦੀ ਹੋਊਗੀ।
100, 150 ਰੁਪਏ ਦੀ ਹੋਏਗੀ, ਹਾਂ।
ਤੇ ਬਈ ਬੱਦਲ ਕਿੰਨਾ ਆ ਗਿਆ?
ਬੱਦਲ ਆ ਗਿਆ ਪੂਰਾ।
ਹੈ ਨਾ, ਤਿੰਨਾਂ ਨੇ ਵੀ ਅਲੱਗ ਅਲੱਗ ਲਿੱਤੇ ਆ। ਇੱਧਰ ਮੇਰੇ ਕੋਲ ਪੈਪਸੀ। ਤੇ ਲੋ ਬਈ, ਅਸੀਂ 500 ਤੁੜਾਇਆ ਤਾਂ 1400।
1400 ਦਾ ਕਿਆ ਖਾਧਾ ਤੈਂ? 1400 ਦਾ?
1400 ਦਾ ਬਾਈ, ਇੱਕ ਠੰਡਾ, ਇੱਕ ਗੋਲ ਗੱਪੇ ਦੀ ਪਲੇਟ।
ਬਸ, ਦਹੀਂ ਭੱਲਾ, ਦਹੀਂ ਭੱਲਾ ਦਾ ਕੋਈ ਪਾਣੀ ਕਰਤਾ। ਤੇ ਹੁਣ ਬਈ ਚੱਲੇ ਘਰ ਨੂੰ। ਘਰ ਨੂੰ ਕਹਿੰਦਾ ਹੁਣ ਜਾਣਾ ਸਿੱਧਾ ਅੰਮ੍ਰਿਤਸਰ। ਬਸ ਠੀਕ ਆ, ਚਲੋ ਬਈ। ਅਮਨੇ ਵਾਸਤੇ ਸਾਰੀ ਬੱਸ ਬੁੱਕ ਕਰਾਤੀ।
ਮੈਂ ਤਾਂ ਉਹ ਪਹਿਲੇ ਦੱਸਣ ਡਿਆ ਵੀ ਉਹ
ਕੀ ਦੱਸਣ ਡਿਆ?
ਲਾਜ਼ਮੀ ਗੱਲ ਆ।
ਹਾਂ ਬਾਈ।
ਮੈਂ ਤੇ ਕਿਸੇ ਪਾਸੇ ਦੌੜਨਾ ਫਿਰ ਯਾਰ ਮੈਨੂੰ ਕੀਤਾ, ਕਿਉਂ ਕੀਤਾ, ਕਿਉਂ
ਏਸੀ ਔਨ ਕਰੀਂ ਮਾੜਾ ਜਿਹਾ ਯਾਰ ਆ ਕੇ।
ਕੀਤਾ? ਮੈਂ ਚਲਾ ਲੈ ਜਾਂਦਾ।
ਬਸ ਲੈ ਜਾ ਚਲਾ ਕੇ।
ਤੇ ਐਸੇ ਚੀਜ਼ ਨੂੰ ਕਲੀਅਰ।
ਚਲੋ ਬਈ, ਚਾਲੇ ਪੈ ਗਏ। ਹਾਂ ਬਾਈ।
ਮੈਂ ਤਾਂ ਅੱਜ ਬੱਸੇ ਚਲਾਉਣ ਲੱਗ ਜਾਣਾ ਯਾਰ।
ਇਹ ਵੀ 80 ਤੱਕ ਹੀ ਜਾਂਦੀ ਹੋਣੀ। ਲੈ ਵੀ ਨਜ਼ਾਰਾ ਬੱਸ ਦਾ। ਪੈ ਗਿਆ ਅਗਲਾ ਗੇਅਰ ਆਪੇ। ਵੀ ਕਾਗਜ਼ ਪੱਤਰ ਪੂਰੇ ਦੇਖ ਲਿਓ, ਪੂਰੇ ਆਪਣੇ।
ਯਾਰ ਮੇਰਾ ਤਾਂ ਜੀ ਕਰਦਾ ਚੱਲ ਰੋਪੜ ਵਿੱਚ ਵੀ ਆ।
ਰੋਪੜ ਪੈ ਕੇ ਜਾਵਾਂਗੇ, ਗੱਦੇ ਵਿੱਚੇ ਵਿਛਾ ਲੈਣੇ ਜਿਹੜੀ।
ਪਤਾ ਹੀ ਨਹੀਂ ਲੱਗਣਾ ਇਹ ਚ ਪਤਾ ਨਹੀਂ।
ਪਰ ਨਹੀਂ, ਇਹਨਾਂ ਨੂੰ ਲੰਮੇ ਟਾਈਮ ਬਹਿਣੇ ਵਾਲੀਆਂ ਸੀਟਾਂ ਨਹੀਂ ਹੈ।
ਚਲੋ ਇੱਕ ਗੱਲ ਹੈ, ਇਹ ਚ ਪਤਾ ਹੀ ਲੱਗਣਾ, ਸੈਂਸਰ ਹੋਇਆ, ਏਅਰ ਮੈਟਿਕ।
ਜੇ ਜਿਹੜਾ ਇੱਕ ਡਰਾਈਵਰ ਨੂੰ ਚਲਾਉਣ ਦੇ ਦਈਏ ਉਹਨੂੰ।
ਫਿਰ ਪਤਾ ਨਹੀਂ ਬਾਈ।
ਕਿਹੜਾ ਸਮਝ ਗਿਆ ਕਿਹੜਾ।
ਹਾਂ, ਮੈਂ ਸਮਝ ਗਿਆ।
ਹਾਂ, ਫਿਰ ਪਹੁੰਚ ਜਾਓਗੇ ਬਾਈ। ਫੋਨ ਬਹੁਤ ਆ ਲਏ ਆਪਾਂ ਨੂੰ ਅੱਜ ਜ਼ਿਆਦਾ ਦੜ। ਆ ਦੇਖ ਕਿੰਨੇ ਫੋਨ ਆ ਲਏ। ਬਾਈ ਲੇਟ ਹੋ ਗਿਆ ਸੀ, ਤੁਹਾਨੂੰ ਫੋਨ ਕਰੀ ਜਾਂਦੇ ਉਹ। ਜੇ ਕਰਕੇ ਦੇਖੀਏ ਫੋਨ। ਉਹ ਅੱਗੇ ਆ ਗਿਆ ਰਾਵੀ ਦਰਿਆ ਲਿਖਤਾ ਬਈ ਉੱਪਰ ਹੁਣ ਇਹਨਾਂ ਨੇ। ਤੇ ਲੋ ਬਾਈ, ਪਹੁੰਚ ਗਏ, ਚੱਲੀਏ ਹੁਣ ਘਰਾਂ ਨੂੰ। ਬਸ ਸਿੱਧੀ ਉਤਾਰ ਦਿਓ ਇੰਡੀਆ ਵੱਲ ਨੂੰ ਜੀ। ਉਰੇ ਉਤਰਨਾ ਆਪਾਂ ਨੇ। ਚਲੋ ਬਈ, ਚੱਲ ਪਏ ਇੰਡੀਆ ਨੂੰ। Good bye. ਹਾਂ ਬਈ, ਇੰਡੀਆ ਆ ਗਏ? ਨਹੀਂ, ਹਲੇ ਕਿੱਥੇ ਆ ਇੰਡੀਆ?
ਇੱਕ ਬੰਦਾ ਸਾਡਾ ਵੇਟਿੰਗ ਰੂਮ 'ਚ।
ਉਹਨੇ ਪਹਿਲਾਂ ਪੁੱਛਣਾ ਬਈ ਤੁਸੀਂ ਕਿਹੜੇ।
ਉਹ ਮੈਨੂੰ ਕਿਹੜੇ ਦੱਸ ਕੇ ਗਿਆ ਬਾਈ, ਕਿਆ ਪਤਾ।
ਹਾਂ, ਤੇ ਬੰਦਾ ਲੱਭ ਕੇ ਲੈ ਕੇ ਜਾਂਦਾ। ਚਲੋ ਉਹਨੂੰ ਐ ਹੋਣਾ ਕਿ ਕਿਹੜਾ ਅੱਗੇ ਚੈੱਕ ਹੋਣਾ। ਤੇ ਲੋ ਬਈ, ਚੱਲੀਏ ਹੁਣ ਇੰਡੀਆ ਵੱਲ ਨੂੰ। ਕਰ ਦੋ ਬਈ ਗੁੱਡ ਬਾਏ ਇੱਕ ਵਾਰ ਪਿੱਛੇ ਦੇਖ ਕੇ। ਚੰਗਾ ਬਈ, ਅਗਲੀ ਵਾਰ ਮਿਲਾਂਗੇ। ਇਹ ਇੰਡੀਆ 'ਚ ਹੋ ਗਿਆ ਐਂਟਰ। ਚਲੋ ਵੀ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਚੱਲੀਏ ਇੰਡੀਆ ਨੂੰ। ਹਾਂ ਬਈ।
ਆ ਗਏ ਬਈ, ਆ ਗਏ ਇੰਡੀਆ, ਆ ਗਏ ਇੰਡੀਆ। ਹੁਣ ਇੰਡੀਆ ਦਾ ਇਮੀਗ੍ਰੇਸ਼ਨ। ਚਲੋ ਬਈ, ਆ ਜਾ ਬਈ। ਤੇ ਲੋ ਬਈ, ਇਮੀਗ੍ਰੇਸ਼ਨ ਹੋ ਗਿਆ ਪਾਰ, ਸਾਡੇ ਮਿਲ ਗਏ ਪਾਸਪੋਰਟ। ਹਾਂ ਬਾਈ, ਕਿਹੋ ਜਿਹੀ ਰਹੀ ਯਾਤਰਾ?
ਯਾਤਰਾ ਵਧੀਆ ਰਹੀ ਬਾਈ।
ਇੱਕ ਨੰਬਰ। ਤੇ ਹੁਣ
ਆਪਾਂ ਫੇਰ ਆਵਾਂਗੇ ਸਪੈਸ਼ਲ।
ਸਪੈਸ਼ਲ ਆਵਾਂਗੇ ਐਨ 4 ਵਜੇ ਤੱਕ।
4 ਵਜੇ ਤੱਕ ਰੁਕਾਂਗੇ।
ਹੁਣ ਤਾਂ ਅਸੀਂ 1 ਵਜੇ, ਕਾਹਲੀ ਬਹੁਤ ਕਰੀ ਸਾਡੇ ਬੰਦਿਆਂ ਨੇ। ਇਹ ਕਾਹਲੀ ਵੀ ਚੱਲ ਠੀਕ ਹੈ, ਕਿਉਂਕਿ ਅੰਮ੍ਰਿਤਸਰ ਵੀ ਫਿਰ ਟਾਈਮ ਨਾਲ ਪਹੁੰਚ ਜੂਗੇ ਨਾ।
ਉਹ ਚਲ ਉੱਥੇ ਰਾਤ ਨੂੰ ਵੀ ਪਹੁੰਚ ਜਾਂਦੇ, ਹੁਣ ਰਾਤ ਤਾਂ ਵੈਸੇ ਹੋ ਹੀ ਜਾਣੀ।
ਬਸ ਰਾਤ ਹੋ ਹੀ ਜਾਣੀ। ਚਲੋ ਹੁਣ ਚੱਲੀਏ ਬਾਈ, ਹੁਣ ਜਾਣਾ ਅਸੀਂ ਸਿੱਧਾ ਅੰਮ੍ਰਿਤਸਰ। ਪਹਿਲਾਂ ਬਾਥਰੂਮ ਕਰ ਲਈਏ ਯਾਰ, ਚਲੋ। ਫਿਰ ਰਾਹ 'ਚ ਫਿਰ ਟਰਾਲੀ ਰੋਕਣੀ ਨਹੀਂ ਆਪਣੀ, ਸਿੱਧੀ ਜਾਣੀ। ਉਹ ਬੱਸ ਵੀ ਆਈ ਵੀ ਆ, ਉਹ ਦੇਖੋ। ਅੱਛਾ।
ਪਤਾ ਨਹੀਂ।
ਨਾ।
ਵੈਸੇ ਉੱਥੇ ਮੈਂ ਦੇਖਿਆ ਤਾਂ ਹੈਗਾ, ਆਉਂਦੀਆਂ ਹੋਣਗੀਆਂ ਯਾਰ।
ਇਹ ਵੀ ਕਿਸੇ ਨੇ ਸਪੈਸ਼ਲ ਕਰੀ ਹੋਣੀ। ਉਹ ਵੀ ਤੁਰ ਪਏ। ਸਾਰਿਆਂ ਨੇ ਕੱਪੜੇ ਬਦਲ ਲਏ ਵੀ ਆਪਣੇ ਆਪਣੇ। ਚੰਗਾ ਬਾਈ, ਅਲਵਿਦਾ। ਲਓ ਜੀ, ਚਾਲੇ ਪਾ ਤੇ ਅੰਮ੍ਰਿਤਸਰ ਨੂੰ।
ਹਾਂ ਬਾਈ।
ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ।
ਇਹ ਹਟਦੇ ਨਹੀਂ ਹੈਗੇ, ਮੀਂਹ ਪਵਾ ਕੇ ਹਟੂਗੇ ਬਾਈ।
ਬਾਈ, ਪਾਕਿਸਤਾਨ ਬੱਦਲ ਤੇ ਨਾਲੇ ਲਿਆਂਦੇ।
ਬੱਦਲ ਨੇ ਰਿਕਾਰਡ ਤੋੜਤਾ।
ਹੋਰ ਇਹ ਕਾਲੀ ਘਾਟੇ ਲੱਗਦੀ, ਔਰ ਜਿਹੜਾ ਖਾਸਾ ਪੈਂਦਾ ਹੁੰਦਾ। ਉਹ ਬਾਈ, ਮੀਂਹ ਆਉਣ ਲੱਗਿਆ ਓਏ। ਲੋ ਬਈ, ਲੋ ਬਈ, ਮੀਂਹ ਆ ਗਿਆ, ਮੀਂਹ ਆ ਗਿਆ ਬਾਈ।
ਬੜਾ ਚੁੱਕਾ ਪੈਂਦਾ, ਮੈਂ ਕਿਹੜਾ ਜ਼ਿਆਦਾ ਮੀਂਹ ਹੈ।
ਬੰਦੇ ਪਿੱਛੇ ਹੀ ਭੱਜ ਗਏ ਆਪਣੇ।
ਡਰ ਗਏ।
ਡਰ ਗਏ, ਡਰ ਗਏ। ਅਸੀਂ ਵੀ ਬਈ ਇਕੱਠੇ ਹੀ ਪਾਏ ਵੇ ਆ। ਉਹ ਆ ਗਿਆ ਬਈ, ਆ ਗਿਆ, ਮੀਂਹ ਆ ਗਿਆ। ਉਹ ਮੀਂਹ ਤੇਜ਼ ਆ ਗਿਆ ਬਾਈ। ਚੱਕ ਦੇ ਧੂੜਾਂ।
ਪੂਰੀਆਂ ਜੀ ਪੂਰੀਆਂ।
ਰੁਕ ਗਿਆ, ਰੁਕ ਗਿਆ, ਡਰਾਵਾ ਹੀ ਦਿੰਦਾ, ਡਰਾਵਾ।
ਆ ਗਿਆ, ਆ ਗਿਆ।
ਆ ਗਿਆ, ਮੋਟੀ ਕਣੀ ਹੈ।
ਮੋਟੀ ਕਣੀ ਪੈਂਦੀ ਹੈ ਮੀਂਹ ਦੀ ਬਾਈ।
ਨਜ਼ਾਰਾ ਆ ਗਿਆ ਵੀ, ਨਜ਼ਾਰਾ।
ਭੱਜ ਗਏ, ਨਜ਼ਾਰਾ ਆ ਗਿਆ। ਆ ਜਾਂਦਾ, ਹਟ ਜਾਂਦਾ, ਆ ਜਾਂਦਾ, ਹਟ ਜਾਂਦਾ, ਪੈਂਦਾ।
ਕਣੀ ਵੀ ਮੋਟੀ ਪੈਂਦੀ ਹੈ। ਲੋ ਬਈ, ਅੰਮ੍ਰਿਤਸਰ ਪਹੁੰਚ ਗਏ। ਭੀੜ ਵਾਲਾ ਇਲਾਕਾ ਉਰੇ ਪੂਰਾ। ਟਰੈਕਟਰ ਸੰਭਲ ਕੇ ਚਲਾਉਣਾ ਪੈਂਦਾ ਯਾਰ। ਆ ਗਏ ਬਾਈ, ਕਹਿੰਦੇ ਮੁੰਡੇ ਅੰਮ੍ਰਿਤਸਰ ਆ ਗਏ।
ਇਹਨੇ ਨੇੜੇ ਹੀ ਪਹੁੰਚ ਗਏ ਬਾਈ।
ਨੇੜੇ ਹੀ ਨੇੜੇ ਪਹੁੰਚ ਗਏ ਜਮਾਂ ਹੀ। 2 ਕਿਲੋਮੀਟਰ ਦੂਰ। ਤੇ ਲੋ ਬਾਈ, ਪਾਰਕਿੰਗ ਮਿਲ ਗਈ।
ਤੇ ਚੱਲੀਏ ਦਰਬਾਰ ਸਾਹਿਬ। ਚਲੋ ਜੀ, ਦਰਬਾਰ ਸਾਹਿਬ ਦੇ ਕਰਨ ਚੱਲੇ ਦਰਸ਼ਨ।